ਇੰਸਪੈਕਟਰ ਹਰਪ੍ਰੀਤ ਸਿੰਘ ਨੇ ਥਾਣਾ ਧਾਰੀਵਾਲ ਦੇ ਐਸਐਚਓ ਦਾ ਚਾਰਜ ਸੰਭਾਲਿਆ। ਜ਼ਿਲ੍ਹਾ ਰੋਪੜ ਤੋਂ ਬਦਲ ਕੇ ਆਏ ਇੰਸਪੈਕਟਰ ਹਰਪ੍ਰੀਤ ਸਿੰਘ ਨੇ ਥਾਣਾ ਧਾਰੀਵਾਲ ਦੇ ਬਤੌਰ ਐਸਐਚਓ ਦਾ ਚਾਰਜ ਸੰਭਾਲਣ ਸਮੇਂ ਉਪਰੰਤ ਪੱਤਰਕਾਰਾਂ ਦੇ ਨਾਲ ਪਲੇਠੀ ਮੀਟਿੰਗ ਦੌਰਾਨ ਕਿਹਾ ਕਿ ਪੰਜਾਬ ਪੁਲਿਸ ਆਮ ਲੋਕਾਂ ਦੀ ਸੁਰੱਖਿਆ ਅਤੇ ਅਮਨ ਕਾਨੂੰਨ ਬਣਾਈ ਰੱਖਣ ਦੇ ਲਈ ਪੂਰੀ ਤਰ੍ਹਾਂ ਵਚਨਬੱਧ ਹੈ। ਐਸਐਚਓ ਇੰਸਪੈਕਟਰ ਹਰਪ੍ਰੀਤ ਸਿੰਘ ਨੇ ਆਮ ਜਨਤਾ ਨੂੰ ਅਪੀਲ ਕੀਤੀ ਕਿ ਜੇਕਰ ਤੁਹਾਨੂੰ ਕੋਈ ਲਵਾਰਸ ਚੀਜ਼ ਜਾਂ ਸ਼ੱਕੀ ਵਿਅਕਤੀ ਦਿਖਾਈ ਦਿੰਦਾ ਹੈ ਤਾਂ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਜਾਵੇ ਅਤੇ ਆਪਣੇ ਨਾਬਾਲਗ ਬੱਚਿਆਂ ਨੂੰ ਮੋਟਰਸਾਈਕਲ ਅਤੇ ਹੋਰ ਵਾਹਨ ਆਦਿ ਡਰਾਈਵਿੰਗ ਕਰਨ ਤੋਂ ਰੋਕਿਆ ਜਾਵੇ। ਉਹਨਾਂ ਨੇ ਸਮਾਜ ਵਿਰੋਧੀ ਮਾੜੇ ਅਨਸਰਾਂ ਅਤੇ ਨਸ਼ੇੜੀਆਂ ਨੂੰ ਸਖਤ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਜੇਕਰ ਉਹ ਆਪਣੀਆਂ ਮਾੜੀਆਂ ਹਰਕਤਾਂ ਤੋਂ ਬਾਜ਼ ਨਾ ਆਏ ਤਾਂ ਉਹਨਾਂ ਨੂੰ ਫੜ ਕੇ ਜੇਲ੍ਹਾਂ ਅੰਦਰ ਸੁੱਟਿਆ ਜਾਵੇਗਾ। ਟ੍ਰੈਫਿਕ ਸਮੱਸਿਆ ਸੰਬੰਧੀ ਪੁੱਛੇ ਸਵਾਲ ਦੇ ਜਵਾਬ 'ਚ ਥਾਣਾ ਮੁਖੀ ਇੰਸਪੈਕਟਰ ਹਰਪ੍ਰੀਤ ਸਿੰਘ ਨੇ ਕਿਹਾ ਕਿ ਦੁਕਾਨਦਾਰ ਪੁਲਿਸ ਪ੍ਰਸ਼ਾਸਨ ਦਾ ਸਹਿਯੋਗ ਕਰਕੇ ਆਪਣੇ ਸਮਾਨ ਆਪਣੀ ਹੱਦ ਤੱਕ ਹੀ ਬਾਹਰ ਰੱਖਣ ਤਾਂ ਜੋ ਆਵਾਜਾਈ 'ਚ ਵਿਘਨ ਨਾ ਪਵੇ, ਜਦ ਕਿ ਵਾਹਨ ਚਾਲਕ ਵੀ ਆਪਣੇ ਵਾਹਨ ਸਹੀ ਢੰਗ ਦੇ ਨਾਲ ਹੀ ਸਹੀ ਜਗ੍ਹਾ ਤੇ ਪਾਰਕਿੰਗ ਕਰਨ। ਵੇਖੋ TV news India 265 ਲਈ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ।
ਕਾਨੂੰਨ ਵਿਵਸਥਾ ਵਾਸਤੇ ਸਰ।
ਮੇਰਾ ਨਾਮ ਹਰਪ੍ਰੀਤ ਸਿੰਘ ਇੰਸਪੈਕਟਰ ਹੈ। ਮੈਂ ਡਿਸਟ੍ਰਿਕਟ ਰੂਪਨਗਰ ਤੋਂ ਬਦਲ ਕੇ ਆਇਆ ਤੇ ਮੈਨੂੰ ਮੌਕਾ ਮਿਲਿਆ ਧਾਰੀਵਾਲ ਦੇ ਵਿੱਚ ਬਤੌਰ ਐਸਐਚਓ ਡਿਊਟੀ ਕਰਨ ਦਾ। ਅਸੀਂ ਹਾਜ਼ਰ ਹਾਂ, ਪੁਲਿਸ 24 ਘੰਟੇ ਧਾਰੀਵਾਲ ਦੀ ਜਨਤਾ ਦੀ ਸੇਵਾ ਦੇ ਵਿੱਚ। ਕਿਸੇ ਨੂੰ ਕੋਈ ਜ਼ਰੂਰਤ ਹੈ ਹਰ ਤਰ੍ਹਾਂ ਨਾਲ। ਤੇ ਬਾਕੀ ਮੈਂ ਪਹਿਲਾਂ ਵੀ ਦੱਸਿਆ ਸੀ ਕਿ ਵੀ ਮੇਰੀ ਇੱਕ ਅਪੀਲ ਹੈ, ਜਿਹੜੇ ਬੱਚੇ ਛੋਟੇ ਨੇ, ਜਿਨ੍ਹਾਂ ਦੇ ਲਾਇਸੈਂਸ ਨਹੀਂ ਬਣੇ ਹੋਏ, ਜਦੋਂ ਸਕੂਲੇ ਜਾਂਦੇ ਨੇ, ਉਹਨਾਂ ਦੇ ਪੇਰੈਂਟਸ ਨੂੰ ਅਪੀਲ ਹੈ ਕਿ ਵੀ ਉਹਨਾਂ ਨੂੰ ਵਹੀਕਲ ਜਿਹੜੇ ਨੇ ਉਹ ਮੁਹੱਈਆ ਨਾ ਕਰਵਾਉਣ। ਜਦੋਂ ਉਹਨਾਂ ਦੀ ਏਜ ਹੈ, ਜਦੋਂ ਲਾਇਸੈਂਸ ਬਣਦਾ, ਫਿਰ ਉਸ ਤੋਂ ਬਾਅਦ ਬੱਚੇ ਨੂੰ ਵਹੀਕਲ ਦੇਣਾ ਚਾਹੀਦਾ, ਉਹਦੇ ਨਾਲ ਦਿੱਕਤ ਆਉਂਦੀ ਹੈ। ਸੈਕੰਡਲੀ, ਜਿਹੜੀਆਂ ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ, ਉਹਦੇ ਵਾਸਤੇ ਮੇਰੀ ਜਿਹੜੇ ਆਪਣੇ ਦੁਕਾਨਦਾਰ ਵੀਰ ਨੇ, ਐਸੋਸੀਏਸ਼ਨ ਨੇ, ਇਹਨਾਂ ਨੂੰ ਅਪੀਲ ਹੈ ਕਿ ਵੀ ਥੋੜ੍ਹਾ ਸਪੇਸ ਥੋੜ੍ਹੀ ਜਿਹੜੀ ਆ ਉਹ ਛੱਡ ਕੇ ਮਤਲਬ ਕਰਨ, ਜਿਹਦੇ ਨਾਲ ਟ੍ਰੈਫਿਕ ਦੇ ਵਿੱਚ ਦਿੱਕਤ ਨਾ ਆਵੇ। ਤੇ ਬਾਕੀ ਹਰ ਤਰ੍ਹਾਂ ਨਾਲ ਬਾਕੀ ਹਾਜ਼ਰ ਹੈ ਜੀ।
ਸਰ, ਜਿਹੜੇ ਸ਼ਰਾਰਤੀ ਅਨਸਰ ਆ, ਜਿੱਦਾਂ ਕੋਈ ਪਟਾਕੇ ਵਗੈਰਾ ਚਲਾਉਂਦੇ ਆ, ਉਹਨਾਂ ਕਿੰਨੇ ਆਪਣੇ ਪੁਲਿਸ ਨਾਕੇ ਲੱਗੇ ਹੋਏ ਆ ਸ਼ਹਿਰ ਧਾਰੀਵਾਲ ਦੇ?
ਆਪਾਂ ਦੇ ਦੋ ਲੱਗਦੇ ਨੇ ਜੀ, ਇੱਕ ਪੀਸੀਆਰ ਚੱਲਦਾ ਧਾਰੀਵਾਲ ਦੇ ਵਿੱਚ, ਤੇ ਜਿਹੜੇ ਬਾਈਕ, ਜਿਹੜੇ ਬੁਲਟ ਖਾਸ ਕਰਕੇ ਜਿਨ੍ਹਾਂ ਤੇ ਉਹ ਪਟਾਕਿਆਂ ਵਾਲੇ ਸਲੈਂਸਰ ਆ, ਉਹ ਬਿਲਕੁਲ ਉਹ ਟੋਲਰੇਟ ਨਹੀਂ ਕੀਤੇ ਜਾਣਗੇ। ਅਸੀਂ ਕੱਲ੍ਹ ਵੀ ਪਰਸੋਂ 2 ਦਿਨ ਅਸੀਂ ਚਲਾਨ ਵੀ ਕੀਤੇ ਆ, ਉਤਰਵਾਈ ਦੇ ਵੀ ਆ ਸਲੈਂਸਰ ਜਿਹੜੇ, ਇਕੱਲਾ ਅਸੀਂ ਚਲਾਨ ਹੀ ਨਹੀਂ ਕਰਦੇ, ਉਹ ਸਲੈਂਸਰ ਉਤਰਵਾ ਕੇ ਮੈਂ ਚੇਂਜ ਕਰਵਾਏ ਨੇ ਕਿ ਵੀ ਉਹ ਟੋਲਰੇਟ ਨਹੀਂ ਕੀਤਾ ਜਾਏਗਾ।
ਸਰ, ਆਮ ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਯੂਥ ਨੂੰ ਮੈਸੇਜ ਇਹੀ ਹੈ ਜੀ, ਆਪਣਾ ਮਿਹਨਤ ਕਰਨ ਤੇ ਚੰਗੇ ਰਸਤੇ ਤੇ ਜਾਣ। ਮਤਲਬ ਕੋਈ ਜਿਹੜੇ ਪਿੰਡਾਂ ਦੇ ਵਿੱਚ, ਸ਼ਹਿਰ ਦੇ ਵਿੱਚ ਗਰਾਊਂਡਸ ਨੇ, ਆਪਣਾ ਸਪੋਰਟਸ ਵਾਲੇ ਪਾਸੇ ਆਉਣ, ਐਜੂਕੇਸ਼ਨ ਵਾਲੇ, ਪੜ੍ਹਾਈ ਵਾਲੇ ਪਾਸੇ ਆਉਣ।
ਆਪਣਾ ਏਮ ਸੈੱਟ ਕਰਨ, ਇਹੀ ਅਪੀਲ ਹੈ ਜੀ, ਸਿੱਧੇ ਰਸਤੇ ਚੱਲਣ।
ਸਰ, ਨਸ਼ਿਆਂ ਦੀ ਰੋਕਥਾਮ ਲਈ ਕੀ ਮਤਲਬ ਕਿ ਉਪਰਾਲੇ ਕੀਤੇ ਜਾ ਰਹੇ?
ਉਹਦੇ ਲਈ ਅੱਗੇ ਵੀ ਚੱਲਦੀ ਹੈ ਸਪੈਸ਼ਲ ਡਰਾਈਵ, ਹੁਣ ਵੀ ਚਲਾਵਾਂਗੇ ਜੀ। ਜਿਹੜਾ ਜਿੱਥੇ ਆਪਾਂ ਦੀ ਜਿਹੜੀ ਇੰਟੈਲੀਜੈਂਸ ਨੂੰ ਸਟਰੋਂਗ ਕਰਾਂਗੇ, ਜਿਹੜੇ ਕੋਈ ਬੰਦੇ ਇਹੋ ਜਿਹੇ ਨੋਟਿਸ ਚਾਹੁਣਗੇ ਉਹਨਾਂ ਤੇ ਪਰਚੇ ਦਰਜ ਕਰਕੇ ਰਿਕਵਰੀ ਕਰਾਂਗੇ, ਜੇਲ੍ਹ ਭੇਜਾਂਗੇ। ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਏਗਾ ਜੀ। ਜੀ।